2 ਦਸੰਬਰ ਵੀ ਛੱਡੋ, 10 ਫਰਵਰੀ 2025, ਜਿਸ ਦਿਨ ਇਹਨਾਂ ਨੇ ਮੈਨੂੰ ਜ਼ਲੀਲ ਕਰਕੇ ਜਿਹੜਾ ਹੈ ਉਹ ਘਰੋਂ ਕੱਢਿਆ ਸੀ ਅਕਾਲ ਤਖਤ ਸਾਹਿਬ ਤੇ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ, 10 ਫਰਵਰੀ ਤੋਂ ਪਹਿਲੋਂ ਵੀ ਕਦੇ ਕਿਸੇ ਨੇਤਾ ਦੀ ਕੋਠੀ 'ਚ, ਕਿਸੇ ਨੇਤਾ ਦੇ ਘਰ ਜਿਹੜਾ ਉਹ ਅਸੀਂ ਨਹੀਂ ਗਏ। ਇਹ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਹਾਨੂੰ ਦੱਸਦਾ। ਤੇ ਜਦੋਂ ਤੁਸੀਂ 10 ਫਰਵਰੀ ਨੂੰ ਜਲੀਲ ਕਰਕੇ ਤੁਸੀਂ ਘਰੇ ਤੋਰਤਾ, ਤੇ ਫਿਰ ਤੁਸੀਂ ਚਾਹੁੰਦੇ ਕੀ ਸੀ? ਤੁਸੀਂ ਉਹੀ ਚਾਹੁੰਦੇ ਸੀ ਜਿਹੜਾ 2 ਦਸੰਬਰ ਤੋਂ ਪਹਿਲਾਂ ਤੁਹਾਡੇ ਇੱਕ ਨੇਤਾ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਬਦਨਾਮ ਕਰਾਂਗੇ, ਇਹ ਆਤਮ ਹੱਤਿਆ ਕਰੂਗਾ। ਤੁਸੀਂ ਚਾਹੁੰਦੇ ਸੀ ਕਿ 10 ਫਰਵਰੀ ਨੂੰ ਅਸੀਂ ਜਲੀਲ ਕਰਕੇ ਕੱਢਤਾ, ਇਹ ਆਤਮ ਹੱਤਿਆ ਕਰੂਗਾ। ਆਤਮ ਹੱਤਿਆ ਨਹੀਂ ਕੀਤੀ। ਤੇ 10 ਫਰਵਰੀ ਤੋਂ ਬਾਅਦ ਮੈਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਕਿਹਨੂੰ ਮਿਲਦਾ, ਕਿਹਨੂੰ ਨਹੀਂ ਮਿਲਦਾ, ਤੁਹਾਡਾ ਕੀ ਸਰੋਕਾਰ ਉਹਦੇ ਨਾਲ? ਤੁਸੀਂ ਕੌਣ ਹੁੰਦੇ ਹੋ ਪੁੱਛਣ ਵਾਲੇ? ਜਦੋਂ ਤੁਸੀਂ 10 ਫਰਵਰੀ ਨੂੰ ਮੈਨੂੰ ਰੁਖਸਤ ਕਰ ਦਿੱਤਾ, ਉਸ ਤੋਂ ਬਾਅਦ ਮੈਂ ਕਿਸੇ ਦੇ ਘਰੇ ਜਾਵਾਂ, ਕਿਸੇ ਦੇ ਘਰੇ ਨਾ ਜਾਵਾਂ, ਤੁਹਾਨੂੰ ਕੀ ਮਤਲਬ ਹੈ? 2 ਦਸੰਬਰ ਤੋਂ ਪਹਿਲੋਂ ਕਦੀ ਨਹੀਂ ਗਏ ਔਰ 10 ਫਰਵਰੀ ਤੋਂ ਪਹਿਲੋਂ ਕਦੀ ਨਹੀਂ ਗਏ।
ਬੋਲੇ ਸੋ ਨਿਹਾਲ।
ਤੇ ਤੁਸੀਂ ਐਡਾ ਵੱਡਾ ਪਾਪ ਕਿਵੇਂ ਕਰ ਸਕਦੇ ਹੋ 2 ਦਸੰਬਰ ਦੇ ਹੁਕਮਨਾਮੇ ਨੂੰ ਸਾਜ਼ਿਸ਼ ਦੱਸਣ ਵਾਲਾ, ਜਿਹੜਾ ਕਿ ਸਾਰੇ ਪੰਥ ਨੇ ਪ੍ਰਵਾਨ ਕੀਤਾ? ਤੇ ਮੰਨ ਲਾ ਸਾਜ਼ਿਸ਼ ਹੈ, ਤੇ ਬਦਲ ਕੇ ਦਿਖਾਓ, ਬਦਲ ਦਿਓ। ਜਿਹੜਾ ਸਿੱਖੀ ਨੂੰ ਸਮਝਦਾ ਹੈ, ਜਿਹਦੇ ਅੰਦਰ ਰਾਈ ਦੇ ਦਾਣੇ ਜਿੰਨਾ ਵੀ ਜਿਹਨੂੰ ਗੁਰਮਤ ਦੀ ਸਮਝ ਹੈ, ਉਹ ਇਸ ਹੁਕਮਨਾਮੇ ਨੂੰ ਕਦੇ ਬਦਲ ਨਹੀਂ ਸਕੇਗਾ। ਤੇ ਜਿਹਨੂੰ ਰਾਈ ਦੇ ਦਾਣੇ ਜਿੰਨੀ ਵੀ ਸਮਝ ਨਹੀਂ ਹੈ, ਉਹ ਭਾਵੇਂ ਬਦਲ ਦੇ, ਬਦਲਾ ਲਓ ਜੇ ਸਾਜ਼ਿਸ਼ ਲੱਗਦਾ ਤਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੇ ਮੇਰੇ ਸਾਥੀ ਚਾਰ ਸਿੰਘ ਸਾਹਿਬਾਨ ਜਿਹੜੇ ਨਾਲ ਸੀ, ਉਹ ਗਵਾਹ ਹੈ। ਆਨੰਦ ਸਾਹਿਬ ਦਾ ਪਾਠ ਕਰਕੇ ਫੇਰ ਹੁਕਮਨਾਮਾ ਜਿਹੜਾ ਹੋਇਆ, ਉਹਦੀ ਕਾਰਵਾਈ ਪ੍ਰਾਰੰਭ ਕੀਤੀ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਫੇਰ ਹੀ ਕਾਰਵਾਈ ਨਹੀਂ ਪ੍ਰਾਰੰਭ ਕੀਤੀ, ਬਲਕਿ ਉਸ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇਗ ਸਹਿਤ ਉੱਥੇ ਪੰਜੇ ਸਿੰਘ ਸਾਹਿਬਾਨਾਂ ਨੇ ਜਾ ਕੇ ਅਰਦਾਸ ਕੀਤੀ ਸੀ ਕਿ ਹੇ ਧੰਨ ਗੁਰੂ ਰਾਮਦਾਸ ਮਹਾਰਾਜ, ਅੱਜ ਫੈਸਲਾ ਕਰਨ ਲੱਗੇ ਆ ਉਸ ਲੀਡਰਸ਼ਿਪ ਦਾ ਜਿਹੜੀ ਸਾਡੀ ਵੀ ਅਪਾਇੰਟਿੰਗ ਅਥਾਰਟੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ, ਤੇ ਕਿਤੇ ਡੋਲ ਨਾ ਜਾਈਏ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੀਂ। ਪਹਿਲਾਂ ਹਰਮੰਦਰ ਸਾਹਿਬ ਅਰਦਾਸ ਕੀਤੀ ਸੀ, ਫਿਰ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਸੀ, ਤੇ ਅਗਲੇ ਦਿਨ 3 ਦਸੰਬਰ ਨੂੰ ਪਹਿਲੋਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੁਕਰਾਨਾ ਕੀਤਾ ਸੀ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦੇਗ ਸਹਿਤ ਸ਼ੁਕਰਾਨਾ ਕੀਤਾ ਸੀ ਵੀ ਸੱਚੇ ਪਾਤਸ਼ਾਹ, ਆਪਣੇ ਸੇਵਾਦਾਰਾਂ ਦੀ ਤੂੰ ਪੱਤ ਰੱਖ ਲਈ ਹੈ।
ਬੋਲੇ ਸੋ ਨਿਹਾਲ।
ਤੇ ਇਹ ਲੋਕ ਉਸ ਹੁਕਮਨਾਮੇ ਨੂੰ ਸਾਜ਼ਿਸ਼ ਕਹਿਣ ਦਾ ਬਿਰਤਾਂਤ ਸਿਰਜ ਰਹੇ ਆ, ਕਹਿੰਦੇ ਸਾਜ਼ਿਸ਼ ਹੈ ਜੀ, ਸਾਜ਼ਿਸ਼। ਇਸ ਤੋਂ ਘਿਣਾਉਣੀ ਹਰਕਤ ਜਿਹੜੀ ਆ ਉਹ ਕੀ ਹੋ ਸਕਦੀ ਹੈ? ਪਰ ਚਲੋ, ਜਿਵੇਂ ਦਸੂਹਾ ਸਾਹਿਬ ਕਹਿ ਕੇ ਗਏ ਹੈ ਕਿ ਮਰਿਆਂ ਮੁੱਕਿਆਂ ਦਾ ਨਾਂ ਨਹੀਂ ਲਈਦਾ ਬਾਰ-ਬਾਰ, ਵਾਕਈ ਨਹੀਂ ਲਈਦਾ। ਅਸੀਂ ਆਪਣੀ ਲਕੀਰ ਵੱਡੀ ਕਰੀਏ, ਅਸੀਂ ਇਹਨਾਂ ਤੋਂ ਲੈਣਾ ਕੀ ਹੈ? ਇਹ ਸਰਾਪੇ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਜਿਹੜੇ ਸਰਾਪੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਉਹਨਾਂ ਦਾ ਨਾਂ ਕੀ ਲੈਣਾ? ਅਸੀਂ ਆਪਣੀ ਲਕੀਰ ਵੱਡੀ ਕਰਨੀ। ਬਿਰਤਾਂਤ ਸਿਰਜੇ ਜਾ ਰਹੇ ਨੇ ਔਰ ਆਪਣੀ ਪਾਰਟੀ, ਸਿੱਖਾਂ ਦੀ ਪਾਰਟੀ, ਪੰਥ ਦੀ ਪਾਰਟੀ ਅਖਵਾਉਣ ਵਾਲੇ ਲੀਡਰ ਜਿਹੜੇ ਨੇ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਆਏ ਹੋਏ ਹੁਕਮਨਾਮੇ ਨੂੰ ਸਾਜ਼ਿਸ਼ ਕਹਿ ਰਹੇ ਨੇ। ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਰਹੀ ਹੈ? ਕਹਿੰਦੇ ਜੀ ਸਾਜ਼ਿਸ਼ ਹੈ 2 ਦਸੰਬਰ ਦਾ ਹੁਕਮਨਾਮਾ। ਸਾਜ਼ਿਸ਼ ਘੜੀ ਗਈ ਚੰਡੀਗੜ੍ਹ ਦੇ ਵਿੱਚ ਇੱਕ ਨੇਤਾ ਦੀ ਕੋਠੀ ਦੇ ਵਿੱਚ, ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਹੈ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਔਰ ਛੇਵੇਂ ਪਾਤਸ਼ਾਹ ਦੇ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੈਂ ਆਪ ਜੀ ਨੂੰ ਦੱਸਦਾ, 2 ਦਸੰਬਰ ਤੋਂ ਪਹਿਲੋਂ ਕਿਸੇ ਵੀ ਨੇਤਾ ਦੀ ਕੋਠੀ ਦੇ ਵਿੱਚ ਅਸੀਂ ਨਹੀਂ ਗਏ ਇਸ ਮਸਲੇ ਨੂੰ ਲੈ ਕੇ। 2 ਦਸੰਬਰ ਵੀ ਛੱਡੋ, 10 ਫਰਵਰੀ 2025, ਜਿਸ ਦਿਨ ਇਹਨਾਂ ਨੇ ਮੈਨੂੰ ਜ਼ਲੀਲ ਕਰਕੇ ਜਿਹੜਾ ਹੈ ਉਹ ਘਰੋਂ ਕੱਢਿਆ ਸੀ ਅਕਾਲ ਤਖਤ ਸਾਹਿਬ ਤੇ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ, 10 ਫਰਵਰੀ ਤੋਂ ਪਹਿਲੋਂ ਵੀ ਕਦੇ ਕਿਸੇ ਨੇਤਾ ਦੀ ਕੋਠੀ 'ਚ, ਕਿਸੇ ਨੇਤਾ ਦੇ ਘਰ ਜਿਹੜਾ ਉਹ ਅਸੀਂ ਨਹੀਂ ਗਏ। ਇਹ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਹਾਨੂੰ ਦੱਸਦਾ। ਤੇ ਜਦੋਂ ਤੁਸੀਂ 10 ਫਰਵਰੀ ਨੂੰ ਜਲੀਲ ਕਰਕੇ ਤੁਸੀਂ ਘਰੇ ਤੋਰਤਾ, ਤੇ ਫਿਰ ਤੁਸੀਂ ਚਾਹੁੰਦੇ ਕੀ ਸੀ? ਤੁਸੀਂ ਉਹੀ ਚਾਹੁੰਦੇ ਸੀ ਜਿਹੜਾ 2 ਦਸੰਬਰ ਤੋਂ ਪਹਿਲਾਂ ਤੁਹਾਡੇ ਇੱਕ ਨੇਤਾ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਬਦਨਾਮ ਕਰਾਂਗੇ, ਇਹ ਆਤਮ ਹੱਤਿਆ ਕਰੂਗਾ। ਤੁਸੀਂ ਚਾਹੁੰਦੇ ਸੀ ਕਿ 10 ਫਰਵਰੀ ਨੂੰ ਅਸੀਂ ਜਲੀਲ ਕਰਕੇ ਕੱਢਤਾ, ਇਹ ਆਤਮ ਹੱਤਿਆ ਕਰੂਗਾ। ਆਤਮ ਹੱਤਿਆ ਨਹੀਂ ਕੀਤੀ। ਤੇ 10 ਫਰਵਰੀ ਤੋਂ ਬਾਅਦ ਮੈਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਕਿਹਨੂੰ ਮਿਲਦਾ, ਕਿਹਨੂੰ ਨਹੀਂ ਮਿਲਦਾ, ਤੁਹਾਡਾ ਕੀ ਸਰੋਕਾਰ ਉਹਦੇ ਨਾਲ? ਤੁਸੀਂ ਕੌਣ ਹੁੰਦੇ ਹੋ ਪੁੱਛਣ ਵਾਲੇ? ਜਦੋਂ ਤੁਸੀਂ 10 ਫਰਵਰੀ ਨੂੰ ਮੈਨੂੰ ਰੁਖਸਤ ਕਰ ਦਿੱਤਾ, ਉਸ ਤੋਂ ਬਾਅਦ ਮੈਂ ਕਿਸੇ ਦੇ ਘਰੇ ਜਾਵਾਂ, ਕਿਸੇ ਦੇ ਘਰੇ ਨਾ ਜਾਵਾਂ, ਤੁਹਾਨੂੰ ਕੀ ਮਤਲਬ ਹੈ? 2 ਦਸੰਬਰ ਤੋਂ ਪਹਿਲੋਂ ਕਦੀ ਨਹੀਂ ਗਏ ਔਰ 10 ਫਰਵਰੀ ਤੋਂ ਪਹਿਲੋਂ ਕਦੀ ਨਹੀਂ ਗਏ।
ਬੋਲੇ ਸੋ ਨਿਹਾਲ।
ਤੇ ਤੁਸੀਂ ਐਡਾ ਵੱਡਾ ਪਾਪ ਕਿਵੇਂ ਕਰ ਸਕਦੇ ਹੋ? 2 ਦਸੰਬਰ ਦੇ ਹੁਕਮਨਾਮੇ ਨੂੰ ਸਾਜ਼ਿਸ਼ ਦੱਸਣ ਵਾਲਾ, ਜਿਹੜਾ ਕਿ ਸਾਰੇ ਪੰਥ ਨੇ ਪ੍ਰਵਾਨ ਕੀਤਾ, ਤੇ ਮੰਨ ਲਾ ਸਾਜ਼ਿਸ਼ ਹੈ ਤੇ ਬਦਲ ਕੇ ਦਿਖਾਓ, ਬਦਲ ਦਿਓ। ਜਿਹੜਾ ਸਿੱਖੀ ਨੂੰ ਸਮਝਦਾ ਹੈ, ਜਿਹਦੇ ਅੰਦਰ ਰਾਈ ਦੇ ਦਾਣੇ ਜਿੰਨਾ ਵੀ ਜਿਹਨੂੰ ਗੁਰਮਤ ਦੀ ਸਮਝ ਹੈ, ਉਹ ਇਸ ਹੁਕਮਨਾਮੇ ਨੂੰ ਕਦੇ ਬਦਲ ਨਹੀਂ ਸਕੇਗਾ। ਤੇ ਜਿਹਨੂੰ ਰਾਈ ਦੇ ਦਾਣੇ ਜਿੰਨੀ ਵੀ ਸਮਝ ਨਹੀਂ ਹੈ, ਉਹ ਭਾਵੇਂ ਬਦਲ ਦੇ, ਬਦਲਾ ਲਓ ਜੇ ਸਾਜ਼ਿਸ਼ ਲੱਗਦਾ ਤਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੇ ਮੇਰੇ ਸਾਥੀ ਚਾਰ ਸਿੰਘ ਸਾਹਿਬਾਨ ਜਿਹੜੇ ਨਾਲ ਸੀ, ਉਹ ਗਵਾਹ ਹੈ। ਆਨੰਦ ਸਾਹਿਬ ਦਾ ਪਾਠ ਕਰਕੇ ਫੇਰ ਹੁਕਮਨਾਮਾ ਜਿਹੜਾ ਹੋਇਆ, ਉਹਦੀ ਕਾਰਵਾਈ ਪ੍ਰਾਰੰਭ ਕੀਤੀ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਫੇਰ ਹੀ ਕਾਰਵਾਈ ਨਹੀਂ ਪ੍ਰਾਰੰਭ ਕੀਤੀ, ਬਲਕਿ ਉਸ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇਗ ਸਹਿਤ ਉੱਥੇ ਪੰਜੇ ਸਿੰਘ ਸਾਹਿਬਾਨਾਂ ਨੇ ਜਾ ਕੇ ਅਰਦਾਸ ਕੀਤੀ ਸੀ ਕਿ ਹੇ ਧੰਨ ਗੁਰੂ ਰਾਮਦਾਸ ਮਹਾਰਾਜ, ਅੱਜ ਫੈਸਲਾ ਕਰਨ ਲੱਗੇ ਆ ਉਸ ਲੀਡਰਸ਼ਿਪ ਦਾ ਜਿਹੜੀ ਸਾਡੀ ਵੀ ਅਪਾਇੰਟਿੰਗ ਅਥਾਰਟੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ, ਤੇ ਕਿਤੇ ਡੋਲ ਨਾ ਜਾਈਏ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੀਂ। ਪਹਿਲਾਂ ਹਰਿਮੰਦਰ ਸਾਹਿਬ ਅਰਦਾਸ ਕੀਤੀ ਸੀ, ਫਿਰ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਸੀ, ਤੇ ਅਗਲੇ ਦਿਨ 3 ਦਸੰਬਰ ਨੂੰ ਪਹਿਲੋਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੁਕਰਾਨਾ ਕੀਤਾ ਸੀ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦੇਗ ਸਹਿਤ ਸ਼ੁਕਰਾਨਾ ਕੀਤਾ ਸੀ ਵੀ ਸੱਚੇ ਪਾਤਸ਼ਾਹ, ਆਪਣੇ ਸੇਵਾਦਾਰਾਂ ਦੀ ਤੂੰ ਪੱਤ ਰੱਖ ਲਈ ਹੈ।
ਬੋਲੇ ਸੋ ਨਿਹਾਲ।
ਤੇ ਇਹ ਲੋਕ ਉਸ ਹੁਕਮਨਾਮੇ ਨੂੰ ਸਾਜ਼ਿਸ਼ ਕਹਿਣ ਦਾ ਬਿਰਤਾਂਤ ਸਿਰਜ ਰਹੇ ਆ, ਕਹਿੰਦੇ ਸਾਜ਼ਿਸ਼ ਹੈ ਜੀ, ਸਾਜ਼ਿਸ਼। ਇਸ ਤੋਂ ਘਿਣਾਉਣੀ ਹਰਕਤ ਜਿਹੜੀ ਆ ਉਹ ਕੀ ਹੋ ਸਕਦੀ ਹੈ? ਪਰ ਚਲੋ, ਜਿਵੇਂ ਦਸੂਹਾ ਸਾਹਿਬ ਕਹਿ ਕੇ ਗਏ ਹੈ ਕਿ ਮਰਿਆਂ ਮੁੱਕਿਆਂ ਦਾ ਨਾਂ ਨਹੀਂ ਲਈਦਾ ਬਾਰ-ਬਾਰ, ਵਾਕਈ ਨਹੀਂ ਲਈਦਾ। ਅਸੀਂ ਆਪਣੀ ਲਕੀਰ ਵੱਡੀ ਕਰੀਏ, ਅਸੀਂ ਇਹਨਾਂ ਤੋਂ ਲੈਣਾ ਕੀ ਹੈ? ਇਹ ਸਰਾਪੇ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਜਿਹੜੇ ਸਰਾਪੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਉਹਨਾਂ ਦਾ ਨਾਂ ਕੀ ਲੈਣਾ? ਅਸੀਂ ਆਪਣੀ ਲਕੀਰ ਵੱਡੀ ਕਰਨੀ। ਬਿਰਤਾਂਤ ਸਿਰਜੇ ਜਾ ਰਹੇ ਨੇ ਔਰ ਆਪਣੀ ਪਾਰਟੀ, ਸਿੱਖਾਂ ਦੀ ਪਾਰਟੀ, ਪੰਥ ਦੀ ਪਾਰਟੀ ਅਖਵਾਉਣ ਵਾਲੇ ਲੀਡਰ ਜਿਹੜੇ ਨੇ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਆਏ ਹੋਏ ਹੁਕਮਨਾਮੇ ਨੂੰ ਸਾਜ਼ਿਸ਼ ਕਹਿ ਰਹੇ ਨੇ। ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਰਹੀ ਹੈ? ਕਹਿੰਦੇ ਜੀ ਸਾਜ਼ਿਸ਼ ਹੈ 2 ਦਸੰਬਰ ਦਾ ਹੁਕਮਨਾਮਾ। ਸਾਜ਼ਿਸ਼ ਘੜੀ ਗਈ ਚੰਡੀਗੜ੍ਹ ਦੇ ਵਿੱਚ ਇੱਕ ਨੇਤਾ ਦੀ ਕੋਠੀ ਦੇ ਵਿੱਚ, ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਹੈ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਔਰ ਛੇਵੇਂ ਪਾਤਸ਼ਾਹ ਦੇ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੈਂ ਆਪ ਜੀ ਨੂੰ ਦੱਸਦਾ, 2 ਦਸੰਬਰ ਤੋਂ ਪਹਿਲੋਂ ਕਿਸੇ ਵੀ ਨੇਤਾ ਦੀ ਕੋਠੀ ਦੇ ਵਿੱਚ ਅਸੀਂ ਨਹੀਂ ਗਏ ਇਸ ਮਸਲੇ ਨੂੰ ਲੈ ਕੇ। 2 ਦਸੰਬਰ ਵੀ ਛੱਡੋ, 10 ਫਰਵਰੀ 2025, ਜਿਸ ਦਿਨ ਇਹਨਾਂ ਨੇ ਮੈਨੂੰ ਜ਼ਲੀਲ ਕਰਕੇ ਜਿਹੜਾ ਹੈ ਉਹ ਘਰੋਂ ਕੱਢਿਆ ਸੀ ਅਕਾਲ ਤਖਤ ਸਾਹਿਬ ਤੇ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ, 10 ਫਰਵਰੀ ਤੋਂ ਪਹਿਲੋਂ ਵੀ ਕਦੇ ਕਿਸੇ ਨੇਤਾ ਦੀ ਕੋਠੀ 'ਚ, ਕਿਸੇ ਨੇਤਾ ਦੇ ਘਰ ਜਿਹੜਾ ਉਹ ਅਸੀਂ ਨਹੀਂ ਗਏ। ਇਹ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਹਾਨੂੰ ਦੱਸਦਾ। ਤੇ ਜਦੋਂ ਤੁਸੀਂ 10 ਫਰਵਰੀ ਨੂੰ ਜਲੀਲ ਕਰਕੇ ਤੁਸੀਂ ਘਰੇ ਤੋਰਤਾ, ਤੇ ਫਿਰ ਤੁਸੀਂ ਚਾਹੁੰਦੇ ਕੀ ਸੀ? ਤੁਸੀਂ ਉਹੀ ਚਾਹੁੰਦੇ ਸੀ ਜਿਹੜਾ 2 ਦਸੰਬਰ ਤੋਂ ਪਹਿਲਾਂ ਤੁਹਾਡੇ ਇੱਕ ਨੇਤਾ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਬਦਨਾਮ ਕਰਾਂਗੇ, ਇਹ ਆਤਮ ਹੱਤਿਆ ਕਰੂਗਾ। ਤੁਸੀਂ ਚਾਹੁੰਦੇ ਸੀ ਕਿ 10 ਫਰਵਰੀ ਨੂੰ ਅਸੀਂ ਜਲੀਲ ਕਰਕੇ ਕੱਢਤਾ, ਇਹ ਆਤਮ ਹੱਤਿਆ ਕਰੂਗਾ। ਆਤਮ ਹੱਤਿਆ ਨਹੀਂ ਕੀਤੀ। ਤੇ 10 ਫਰਵਰੀ ਤੋਂ ਬਾਅਦ ਮੈਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਕਿਹਨੂੰ ਮਿਲਦਾ, ਕਿਹਨੂੰ ਨਹੀਂ ਮਿਲਦਾ, ਤੁਹਾਡਾ ਕੀ ਸਰੋਕਾਰ ਉਹਦੇ ਨਾਲ? ਤੁਸੀਂ ਕੌਣ ਹੁੰਦੇ ਪੁੱਛਣ ਵਾਲੇ? ਜਦੋਂ ਤੁਸੀਂ 10 ਫਰਵਰੀ ਨੂੰ ਮੈਨੂੰ ਰੁਖਸਤ ਕਰ ਦਿੱਤਾ, ਉਸ ਤੋਂ ਬਾਅਦ ਮੈਂ ਕਿਸੇ ਦੇ ਘਰੇ ਜਾਵਾਂ, ਕਿਸੇ ਦੇ ਘਰੇ ਨਾ ਜਾਵਾਂ, ਤੁਹਾਨੂੰ ਕੀ ਮਤਲਬ ਹੈ? 2 ਦਸੰਬਰ ਤੋਂ ਪਹਿਲੋਂ ਕਦੀ ਨਹੀਂ ਗਏ ਔਰ 10 ਫਰਵਰੀ ਤੋਂ ਪਹਿਲੋਂ ਕਦੀ ਨਹੀਂ ਗਏ।
ਬੋਲੇ ਸੋ ਨਿਹਾਲ।
ਤੇ ਤੁਸੀਂ ਐਡਾ ਵੱਡਾ ਪਾਪ ਕਿਵੇਂ ਕਰ ਸਕਦੇ ਹੋ 2 ਦਸੰਬਰ ਦੇ ਹੁਕਮਨਾਮੇ ਨੂੰ ਸਾਜ਼ਿਸ਼ ਦੱਸਣ ਵਾਲਾ, ਜਿਹੜਾ ਕਿ ਸਾਰੇ ਪੰਥ ਨੇ ਪ੍ਰਵਾਨ ਕੀਤਾ? ਤੇ ਮੰਨ ਲਾ ਸਾਜ਼ਿਸ਼ ਹੈ, ਤੇ ਬਦਲ ਕੇ ਦਿਖਾਓ, ਬਦਲ ਦਿਓ। ਜਿਹੜਾ ਸਿੱਖੀ ਨੂੰ ਸਮਝਦਾ ਹੈ, ਜਿਹਦੇ ਅੰਦਰ ਰਾਈ ਦੇ ਦਾਣੇ ਜਿੰਨਾ ਵੀ ਜਿਹਨੂੰ ਗੁਰਮਤ ਦੀ ਸਮਝ ਹੈ, ਉਹ ਇਸ ਹੁਕਮਨਾਮੇ ਨੂੰ ਕਦੇ ਬਦਲ ਨਹੀਂ ਸਕੇਗਾ। ਤੇ ਜਿਹਨੂੰ ਰਾਈ ਦੇ ਦਾਣੇ ਜਿੰਨੀ ਵੀ ਸਮਝ ਨਹੀਂ ਹੈ, ਉਹ ਭਾਵੇਂ ਬਦਲ ਦੇ, ਬਦਲਾ ਲਓ ਜੇ ਸਾਜ਼ਿਸ਼ ਲੱਗਦਾ ਤਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੇ ਮੇਰੇ ਸਾਥੀ ਚਾਰ ਸਿੰਘ ਸਾਹਿਬਾਨ ਜਿਹੜੇ ਨਾਲ ਸੀ, ਉਹ ਗਵਾਹ ਹੈ। ਆਨੰਦ ਸਾਹਿਬ ਦਾ ਪਾਠ ਕਰਕੇ ਫੇਰ ਹੁਕਮਨਾਮਾ ਜਿਹੜਾ ਹੋਇਆ, ਉਹਦੀ ਕਾਰਵਾਈ ਪ੍ਰਾਰੰਭ ਕੀਤੀ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਫੇਰ ਹੀ ਕਾਰਵਾਈ ਨਹੀਂ ਪ੍ਰਾਰੰਭ ਕੀਤੀ, ਬਲਕਿ ਉਸ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇਗ ਸਹਿਤ ਉੱਥੇ ਪੰਜੇ ਸਿੰਘ ਸਾਹਿਬਾਨਾਂ ਨੇ ਜਾ ਕੇ ਅਰਦਾਸ ਕੀਤੀ ਸੀ ਕਿ ਹੇ ਧੰਨ ਗੁਰੂ ਰਾਮਦਾਸ ਮਹਾਰਾਜ, ਅੱਜ ਫੈਸਲਾ ਕਰਨ ਲੱਗੇ ਆ ਉਸ ਲੀਡਰਸ਼ਿਪ ਦਾ ਜਿਹੜੀ ਸਾਡੀ ਵੀ ਅਪਾਇੰਟਿੰਗ ਅਥਾਰਟੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ, ਤੇ ਕਿਤੇ ਡੋਲ ਨਾ ਜਾਈਏ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੀਂ। ਪਹਿਲਾਂ ਹਰਿਮੰਦਰ ਸਾਹਿਬ ਅਰਦਾਸ ਕੀਤੀ ਸੀ, ਫਿਰ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਸੀ, ਤੇ ਅਗਲੇ ਦਿਨ 3 ਦਸੰਬਰ ਨੂੰ ਪਹਿਲੋਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੁਕਰਾਨਾ ਕੀਤਾ ਸੀ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦੇਗ ਸਹਿਤ ਸ਼ੁਕਰਾਨਾ ਕੀਤਾ ਸੀ ਵੀ ਸੱਚੇ ਪਾਤਸ਼ਾਹ, ਆਪਣੇ ਸੇਵਾਦਾਰਾਂ ਦੀ ਤੂੰ ਪੱਤ ਰੱਖ ਲਈ ਹੈ।
ਬੋਲੇ ਸੋ ਨਿਹਾਲ।
ਤੇ ਇਹ ਲੋਕ ਉਸ ਹੁਕਮਨਾਮੇ ਨੂੰ ਸਾਜ਼ਿਸ਼ ਕਹਿਣ ਦਾ ਬਿਰਤਾਂਤ ਸਿਰਜ ਰਹੇ ਆ, ਕਹਿੰਦੇ ਸਾਜ਼ਿਸ਼ ਹੈ ਜੀ, ਸਾਜ਼ਿਸ਼। ਇਸ ਤੋਂ ਘਿਣਾਉਣੀ ਹਰਕਤ ਜਿਹੜੀ ਆ ਉਹ ਕੀ ਹੋ ਸਕਦੀ ਹੈ? ਪਰ ਚਲੋ, ਜਿਵੇਂ ਦਸੂਹਾ ਸਾਹਿਬ ਕਹਿ ਕੇ ਗਏ ਹੈ ਕਿ ਮਰਿਆਂ ਮੁੱਕਿਆਂ ਦਾ ਨਾਂ ਨਹੀਂ ਲਈਦਾ ਬਾਰ-ਬਾਰ, ਵਾਕਈ ਨਹੀਂ ਲਈਦਾ। ਅਸੀਂ ਆਪਣੀ ਲਕੀਰ ਵੱਡੀ ਕਰੀਏ, ਅਸੀਂ ਇਹਨਾਂ ਤੋਂ ਲੈਣਾ ਕੀ ਹੈ? ਇਹ ਸਰਾਪੇ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਜਿਹੜੇ ਸਰਾਪੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਉਹਨਾਂ ਦਾ ਨਾਂ ਕੀ ਲੈਣਾ? ਅਸੀਂ ਆਪਣੀ ਲਕੀਰ ਵੱਡੀ ਕਰਨੀ। ਬਿਰਤਾਂਤ ਸਿਰਜੇ ਜਾ ਰਹੇ ਨੇ ਔਰ ਆਪਣੀ ਪਾਰਟੀ, ਸਿੱਖਾਂ ਦੀ ਪਾਰਟੀ, ਪੰਥ ਦੀ ਪਾਰਟੀ ਅਖਵਾਉਣ ਵਾਲੇ ਲੀਡਰ ਜਿਹੜੇ ਨੇ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਆਏ ਹੋਏ ਹੁਕਮਨਾਮੇ ਨੂੰ ਸਾਜ਼ਿਸ਼ ਕਹਿ ਰਹੇ ਨੇ। ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਰਹੀ ਹੈ? ਕਹਿੰਦੇ ਜੀ ਸਾਜ਼ਿਸ਼ ਹੈ 2 ਦਸੰਬਰ ਦਾ ਹੁਕਮਨਾਮਾ। ਸਾਜ਼ਿਸ਼ ਘੜੀ ਗਈ ਚੰਡੀਗੜ੍ਹ ਦੇ ਵਿੱਚ ਇੱਕ ਨੇਤਾ ਦੀ ਕੋਠੀ ਦੇ ਵਿੱਚ, ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਹੈ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਔਰ ਛੇਵੇਂ ਪਾਤਸ਼ਾਹ ਦੇ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੈਂ ਆਪ ਜੀ ਨੂੰ ਦੱਸਦਾ, 2 ਦਸੰਬਰ ਤੋਂ ਪਹਿਲੋਂ ਕਿਸੇ ਵੀ ਨੇਤਾ ਦੀ ਕੋਠੀ ਦੇ ਵਿੱਚ ਅਸੀਂ ਨਹੀਂ ਗਏ ਇਸ ਮਸਲੇ ਨੂੰ ਲੈ ਕੇ। 2 ਦਸੰਬਰ ਵੀ ਛੱਡੋ, 10 ਫਰਵਰੀ 2025, ਜਿਸ ਦਿਨ ਇਹਨਾਂ ਨੇ ਮੈਨੂੰ ਜ਼ਲੀਲ ਕਰਕੇ ਜਿਹੜਾ ਹੈ ਉਹ ਘਰੋਂ ਕੱਢਿਆ ਸੀ ਅਕਾਲ ਤਖਤ ਸਾਹਿਬ ਤੇ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ, 10 ਫਰਵਰੀ ਤੋਂ ਪਹਿਲੋਂ ਵੀ ਕਦੇ ਕਿਸੇ ਨੇਤਾ ਦੀ ਕੋਠੀ 'ਚ, ਕਿਸੇ ਨੇਤਾ ਦੇ ਘਰ ਜਿਹੜਾ ਉਹ ਅਸੀਂ ਨਹੀਂ ਗਏ। ਇਹ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਹਾਨੂੰ ਦੱਸਦਾ। ਤੇ ਜਦੋਂ ਤੁਸੀਂ 10 ਫਰਵਰੀ ਨੂੰ ਜਲੀਲ ਕਰਕੇ ਤੁਸੀਂ ਘਰੇ ਤੋਰਤਾ, ਤੇ ਫਿਰ ਤੁਸੀਂ ਚਾਹੁੰਦੇ ਕੀ ਸੀ? ਤੁਸੀਂ ਉਹੀ ਚਾਹੁੰਦੇ ਸੀ ਜਿਹੜਾ 2 ਦਸੰਬਰ ਤੋਂ ਪਹਿਲਾਂ ਤੁਹਾਡੇ ਇੱਕ ਨੇਤਾ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਬਦਨਾਮ ਕਰਾਂਗੇ, ਇਹ ਆਤਮ ਹੱਤਿਆ ਕਰੂਗਾ। ਤੁਸੀਂ ਚਾਹੁੰਦੇ ਸੀ ਕਿ 10 ਫਰਵਰੀ ਨੂੰ ਅਸੀਂ ਜਲੀਲ ਕਰਕੇ ਕੱਢਤਾ, ਇਹ ਆਤਮ ਹੱਤਿਆ ਕਰੂਗਾ। ਆਤਮ ਹੱਤਿਆ ਨਹੀਂ ਕੀਤੀ। ਤੇ 10 ਫਰਵਰੀ ਤੋਂ ਬਾਅਦ ਮੈਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਕਿਹਨੂੰ ਮਿਲਦਾ, ਕਿਹਨੂੰ ਨਹੀਂ ਮਿਲਦਾ, ਤੁਹਾਡਾ ਕੀ ਸਰੋਕਾਰ ਉਹਦੇ ਨਾਲ? ਤੁਸੀਂ ਕੌਣ ਹੁੰਦੇ ਹੋ ਪੁੱਛਣ ਵਾਲੇ? ਜਦੋਂ ਤੁਸੀਂ 10 ਫਰਵਰੀ ਨੂੰ ਮੈਨੂੰ ਰੁਖਸਤ ਕਰ ਦਿੱਤਾ, ਉਸ ਤੋਂ ਬਾਅਦ ਮੈਂ ਕਿਸੇ ਦੇ ਘਰੇ ਜਾਵਾਂ, ਕਿਸੇ ਦੇ ਘਰੇ ਨਾ ਜਾਵਾਂ, ਤੁਹਾਨੂੰ ਕੀ ਮਤਲਬ ਹੈ? 2 ਦਸੰਬਰ ਤੋਂ ਪਹਿਲੋਂ ਕਦੀ ਨਹੀਂ ਗਏ ਔਰ 10 ਫਰਵਰੀ ਤੋਂ ਪਹਿਲੋਂ ਕਦੀ ਨਹੀਂ ਗਏ।
ਬੋਲੇ ਸੋ ਨਿਹਾਲ।
ਤੇ ਤੁਸੀਂ ਐਡਾ ਵੱਡਾ ਪਾਪ ਕਿਵੇਂ ਕਰ ਸਕਦੇ ਹੋ? 2 ਦਸੰਬਰ ਦੇ ਹੁਕਮਨਾਮੇ ਨੂੰ ਸਾਜ਼ਿਸ਼ ਦੱਸਣ ਵਾਲਾ, ਜਿਹੜਾ ਕਿ ਸਾਰੇ ਪੰਥ ਨੇ ਪ੍ਰਵਾਨ ਕੀਤਾ, ਤੇ ਮੰਨ ਲਾ ਸਾਜ਼ਿਸ਼ ਹੈ ਤੇ ਬਦਲ ਕੇ ਦਿਖਾਓ, ਬਦਲ ਦਿਓ। ਜਿਹੜਾ ਸਿੱਖੀ ਨੂੰ ਸਮਝਦਾ ਹੈ, ਜਿਹਦੇ ਅੰਦਰ ਰਾਈ ਦੇ ਦਾਣੇ ਜਿੰਨਾ ਵੀ ਜਿਹਨੂੰ ਗੁਰਮਤ ਦੀ ਸਮਝ ਹੈ, ਉਹ ਇਸ ਹੁਕਮਨਾਮੇ ਨੂੰ ਕਦੇ ਬਦਲ ਨਹੀਂ ਸਕੇਗਾ। ਤੇ ਜਿਹਨੂੰ ਰਾਈ ਦੇ ਦਾਣੇ ਜਿੰਨੀ ਵੀ ਸਮਝ ਨਹੀਂ ਹੈ, ਉਹ ਭਾਵੇਂ ਬਦਲ ਦੇ, ਬਦਲਾ ਲਓ ਜੇ ਸਾਜ਼ਿਸ਼ ਲੱਗਦਾ ਤਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੇ ਮੇਰੇ ਸਾਥੀ ਚਾਰ ਸਿੰਘ ਸਾਹਿਬਾਨ ਜਿਹੜੇ ਨਾਲ ਸੀ, ਉਹ ਗਵਾਹ ਹੈ। ਆਨੰਦ ਸਾਹਿਬ ਦਾ ਪਾਠ ਕਰਕੇ ਫੇਰ ਹੁਕਮਨਾਮਾ ਜਿਹੜਾ ਹੋਇਆ, ਉਹਦੀ ਕਾਰਵਾਈ ਪ੍ਰਾਰੰਭ ਕੀਤੀ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਫੇਰ ਹੀ ਕਾਰਵਾਈ ਨਹੀਂ ਪ੍ਰਾਰੰਭ ਕੀਤੀ, ਬਲਕਿ ਉਸ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇਗ ਸਹਿਤ ਉੱਥੇ ਪੰਜੇ ਸਿੰਘ ਸਾਹਿਬਾਨਾਂ ਨੇ ਜਾ ਕੇ ਅਰਦਾਸ ਕੀਤੀ ਸੀ ਕਿ ਹੇ ਧੰਨ ਗੁਰੂ ਰਾਮਦਾਸ ਮਹਾਰਾਜ, ਅੱਜ ਫੈਸਲਾ ਕਰਨ ਲੱਗੇ ਆ ਉਸ ਲੀਡਰਸ਼ਿਪ ਦਾ ਜਿਹੜੀ ਸਾਡੇ ਵੀ ਅਪਾਇੰਟਿੰਗ ਅਥਾਰਟੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ, ਤੇ ਕਿਤੇ ਡੋਲ ਨਾ ਜਾਈਏ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੀਂ। ਪਹਿਲਾਂ ਹਰਿਮੰਦਰ ਸਾਹਿਬ ਅਰਦਾਸ ਕੀਤੀ ਸੀ, ਫਿਰ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਸੀ, ਤੇ ਅਗਲੇ ਦਿਨ 3 ਦਸੰਬਰ ਨੂੰ ਪਹਿਲੋਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੁਕਰਾਨਾ ਕੀਤਾ ਸੀ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦੇਗ ਸਹਿਤ ਸ਼ੁਕਰਾਨਾ ਕੀਤਾ ਸੀ ਵੀ ਸੱਚੇ ਪਾਤਸ਼ਾਹ, ਆਪਣੇ ਸੇਵਾਦਾਰਾਂ ਦੀ ਤੂੰ ਪੱਤ ਰੱਖ ਲਈ ਹੈ।
ਬੋਲੇ ਸੋ ਨਿਹਾਲ।
ਤੇ ਇਹ ਲੋਕ ਉਸ ਹੁਕਮਨਾਮੇ ਨੂੰ ਸਾਜ਼ਿਸ਼ ਕਹਿਣ ਦਾ ਬਿਰਤਾਂਤ ਸਿਰਜ ਰਹੇ ਆ, ਕਹਿੰਦੇ ਸਾਜ਼ਿਸ਼ ਹੈ ਜੀ, ਸਾਜ਼ਿਸ਼। ਇਸ ਤੋਂ ਘਿਣਾਉਣੀ ਹਰਕਤ ਜਿਹੜੀ ਆ ਉਹ ਕੀ ਹੋ ਸਕਦੀ ਹੈ? ਪਰ ਚਲੋ, ਜਿਵੇਂ ਦਸੂਹਾ ਸਾਹਿਬ ਕਹਿ ਕੇ ਗਏ ਹੈ ਕਿ ਮਰਿਆਂ ਮੁੱਕਿਆਂ ਦਾ ਨਾਂ ਨਹੀਂ ਲਈਦਾ ਬਾਰ-ਬਾਰ, ਵਾਕਈ ਨਹੀਂ ਲਈਦਾ। ਅਸੀਂ ਆਪਣੀ ਲਕੀਰ ਵੱਡੀ ਕਰੀਏ, ਅਸੀਂ ਇਹਨਾਂ ਤੋਂ ਲੈਣਾ ਕੀ? ਇਹ ਸਰਾਪੇ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਜਿਹੜੇ ਸਰਾਪੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਉਹਨਾਂ ਦਾ ਨਾਂ ਕੀ ਲੈਣਾ? ਅਸੀਂ ਆਪਣੀ ਲਕੀਰ ਵੱਡੀ ਕਰਨੀ। ਬਿਰਤਾਂਤ ਸਿਰਜੇ ਜਾ ਰਹੇ ਨੇ ਔਰ ਆਪਣੀ ਪਾਰਟੀ, ਸਿੱਖਾਂ ਦੀ ਪਾਰਟੀ, ਪੰਥ ਦੀ ਪਾਰਟੀ ਅਖਵਾਉਣ ਵਾਲੇ ਲੀਡਰ ਜਿਹੜੇ ਨੇ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਆਏ ਹੋਏ ਹੁਕਮਨਾਮੇ ਨੂੰ ਸਾਜ਼ਿਸ਼ ਕਹਿ ਰਹੇ ਨੇ। ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਰਹੀ ਹੈ? ਕਹਿੰਦੇ ਜੀ ਸਾਜ਼ਿਸ਼ ਹੈ 2 ਦਸੰਬਰ ਦਾ ਹੁਕਮਨਾਮਾ। ਸਾਜ਼ਿਸ਼ ਘੜੀ ਗਈ ਚੰਡੀਗੜ੍ਹ ਦੇ ਵਿੱਚ ਇੱਕ ਨੇਤਾ ਦੀ ਕੋਠੀ ਦੇ ਵਿੱਚ, ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਹੈ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਔਰ ਛੇਵੇਂ ਪਾਤਸ਼ਾਹ ਦੇ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੈਂ ਆਪ ਜੀ ਨੂੰ ਦੱਸਦਾ, 2 ਦਸੰਬਰ ਤੋਂ ਪਹਿਲੋਂ ਕਿਸੇ ਵੀ ਨੇਤਾ ਦੀ ਕੋਠੀ ਦੇ ਵਿੱਚ ਅਸੀਂ ਨਹੀਂ ਗਏ ਇਸ ਮਸਲੇ ਨੂੰ ਲੈ ਕੇ। 2 ਦਸੰਬਰ ਵੀ ਛੱਡੋ, 10 ਫਰਵਰੀ 2025, ਜਿਸ ਦਿਨ ਇਹਨਾਂ ਨੇ ਮੈਨੂੰ ਜ਼ਲੀਲ ਕਰਕੇ ਜਿਹੜਾ ਹੈ ਉਹ ਘਰੋਂ ਕੱਢਿਆ ਸੀ ਅਕਾਲ ਤਖਤ ਸਾਹਿਬ ਤੇ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ, 10 ਫਰਵਰੀ ਤੋਂ ਪਹਿਲੋਂ ਵੀ ਕਦੇ ਕਿਸੇ ਨੇਤਾ ਦੀ ਕੋਠੀ 'ਚ, ਕਿਸੇ ਨੇਤਾ ਦੇ ਘਰ ਜਿਹੜਾ ਉਹ ਅਸੀਂ ਨਹੀਂ ਗਏ। ਇਹ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਹਾਨੂੰ ਦੱਸਦਾ। ਤੇ ਜਦੋਂ ਤੁਸੀਂ 10 ਫਰਵਰੀ ਨੂੰ ਜਲੀਲ ਕਰਕੇ ਤੁਸੀਂ ਘਰੇ ਤੋਰਤਾ, ਤੇ ਫਿਰ ਤੁਸੀਂ ਚਾਹੁੰਦੇ ਕੀ ਸੀ? ਤੁਸੀਂ ਉਹੀ ਚਾਹੁੰਦੇ ਸੀ ਜਿਹੜਾ 2 ਦਸੰਬਰ ਤੋਂ ਪਹਿਲਾਂ ਤੁਹਾਡੇ ਇੱਕ ਨੇਤਾ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਬਦਨਾਮ ਕਰਾਂਗੇ, ਇਹ ਆਤਮ ਹੱਤਿਆ ਕਰੂਗਾ। ਤੁਸੀਂ ਚਾਹੁੰਦੇ ਸੀ ਕਿ 10 ਫਰਵਰੀ ਨੂੰ ਅਸੀਂ ਜਲੀਲ ਕਰਕੇ ਕੱਢਤਾ, ਇਹ ਆਤਮ ਹੱਤਿਆ ਕਰੂਗਾ। ਆਤਮ ਹੱਤਿਆ ਨਹੀਂ ਕੀਤੀ। ਤੇ 10 ਫਰਵਰੀ ਤੋਂ ਬਾਅਦ ਮੈਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਕਿਹਨੂੰ ਮਿਲਦਾ, ਕਿਹਨੂੰ ਨਹੀਂ ਮਿਲਦਾ, ਤੁਹਾਡਾ ਕੀ ਸਰੋਕਾਰ ਉਹਦੇ ਨਾਲ? ਤੁਸੀਂ ਕੌਣ ਹੁੰਦੇ ਪੁੱਛਣ ਵਾਲੇ? ਜਦੋਂ ਤੁਸੀਂ 10 ਫਰਵਰੀ ਨੂੰ ਮੈਨੂੰ ਰੁਖਸਤ ਕਰ ਦਿੱਤਾ, ਉਸ ਤੋਂ ਬਾਅਦ ਮੈਂ ਕਿਸੇ ਦੇ ਘਰੇ ਜਾਵਾਂ, ਕਿਸੇ ਦੇ ਘਰੇ ਨਾ ਜਾਵਾਂ, ਤੁਹਾਨੂੰ ਕੀ ਮਤਲਬ ਹੈ? 2 ਦਸੰਬਰ ਤੋਂ ਪਹਿਲੋਂ ਕਦੀ ਨਹੀਂ ਗਏ ਔਰ 10 ਫਰਵਰੀ ਤੋਂ ਪਹਿਲੋਂ ਕਦੀ ਨਹੀਂ ਗਏ।
ਬੋਲੇ ਸੋ ਨਿਹਾਲ।
ਤੇ ਤੁਸੀਂ ਐਡਾ ਵੱਡਾ ਪਾਪ ਕਿਵੇਂ ਕਰ ਸਕਦੇ ਹੋ 2 ਦਸੰਬਰ ਦੇ ਹੁਕਮਨਾਮੇ ਨੂੰ ਸਾਜ਼ਿਸ਼ ਦੱਸਣ ਵਾਲਾ, ਜਿਹੜਾ ਕਿ ਸਾਰੇ ਪੰਥ ਨੇ ਪ੍ਰਵਾਨ ਕੀਤਾ? ਤੇ ਮੰਨ ਲਾ ਸਾਜ਼ਿਸ਼ ਹੈ ਤੇ ਬਦਲ ਕੇ ਦਿਖਾਓ, ਬਦਲ ਦਿਓ। ਜਿਹੜਾ ਸਿੱਖੀ ਨੂੰ ਸਮਝਦਾ ਹੈ, ਜਿਹਦੇ ਅੰਦਰ ਰਾਈ ਦੇ ਦਾਣੇ ਜਿੰਨਾ ਵੀ ਜਿਹਨੂੰ ਗੁਰਮਤ ਦੀ ਸਮਝ ਹੈ, ਉਹ ਇਸ ਹੁਕਮਨਾਮੇ ਨੂੰ ਕਦੇ ਬਦਲ ਨਹੀਂ ਸਕੇਗਾ। ਤੇ ਜਿਹਨੂੰ ਰਾਈ ਦੇ ਦਾਣੇ ਜਿੰਨੀ ਵੀ ਸਮਝ ਨਹੀਂ ਹੈ, ਉਹ ਭਾਵੇਂ ਬਦਲ ਦੇ, ਬਦਲਾ ਲਓ ਜੇ ਸਾਜ਼ਿਸ਼ ਲੱਗਦਾ ਤਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੇ ਮੇਰੇ ਸਾਥੀ ਚਾਰ ਸਿੰਘ ਸਾਹਿਬਾਨ ਜਿਹੜੇ ਨਾਲ ਸੀ, ਉਹ ਗਵਾਹ ਹੈ। ਆਨੰਦ ਸਾਹਿਬ ਦਾ ਪਾਠ ਕਰਕੇ ਫੇਰ ਹੁਕਮਨਾਮਾ ਜਿਹੜਾ ਹੋਇਆ, ਉਹਦੀ ਕਾਰਵਾਈ ਪ੍ਰਾਰੰਭ ਕੀਤੀ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਫੇਰ ਹੀ ਕਾਰਵਾਈ ਨਹੀਂ ਪ੍ਰਾਰੰਭ ਕੀਤੀ, ਬਲਕਿ ਉਸ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇਗ ਸਹਿਤ ਉੱਥੇ ਪੰਜੇ ਸਿੰਘ ਸਾਹਿਬਾਨਾਂ ਨੇ ਜਾ ਕੇ ਅਰਦਾਸ ਕੀਤੀ ਸੀ ਕਿ ਹੇ ਧੰਨ ਗੁਰੂ ਰਾਮਦਾਸ ਮਹਾਰਾਜ, ਅੱਜ ਫੈਸਲਾ ਕਰਨ ਲੱਗੇ ਆ ਉਸ ਲੀਡਰਸ਼ਿਪ ਦਾ ਜਿਹੜੀ ਸਾਡੇ ਵੀ ਅਪਾਇੰਟਿੰਗ ਅਥਾਰਟੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ, ਤੇ ਕਿਤੇ ਡੋਲ ਨਾ ਜਾਈਏ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੀਂ। ਪਹਿਲਾਂ ਹਰਮੰਦਰ ਸਾਹਿਬ ਅਰਦਾਸ ਕੀਤੀ ਸੀ, ਫਿਰ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਸੀ, ਤੇ ਅਗਲੇ ਦਿਨ 3 ਦਸੰਬਰ ਨੂੰ ਪਹਿਲੋਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੁਕਰਾਨਾ ਕੀਤਾ ਸੀ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦੇਗ ਸਹਿਤ ਸ਼ੁਕਰਾਨਾ ਕੀਤਾ ਸੀ ਵੀ ਸੱਚੇ ਪਾਤਸ਼ਾਹ, ਆਪਣੇ ਸੇਵਾਦਾਰਾਂ ਦੀ ਤੂੰ ਪੱਤ ਰੱਖ ਲਈ ਹੈ।
ਬੋਲੇ ਸੋ ਨਿਹਾਲ।
ਤੇ ਇਹ ਲੋਕ ਉਸ ਹੁਕਮਨਾਮੇ ਨੂੰ ਸਾਜ਼ਿਸ਼ ਕਹਿਣ ਦਾ ਬਿਰਤਾਂਤ ਸਿਰਜ ਰਹੇ ਆ, ਕਹਿੰਦੇ ਸਾਜ਼ਿਸ਼ ਹੈ ਜੀ, ਸਾਜ਼ਿਸ਼। ਇਸ ਤੋਂ ਘਿਣਾਉਣੀ ਹਰਕਤ ਜਿਹੜੀ ਆ ਉਹ ਕੀ ਹੋ ਸਕਦੀ ਹੈ? ਪਰ ਚਲੋ, ਜਿਵੇਂ ਦਸੂਹਾ ਸਾਹਿਬ ਕਹਿ ਕੇ ਗਏ ਹੈ ਕਿ ਮਰਿਆਂ ਮੁੱਕਿਆਂ ਦਾ ਨਾਂ ਨਹੀਂ ਲਈਦਾ ਬਾਰ-ਬਾਰ, ਵਾਕਈ ਨਹੀਂ ਲਈਦਾ। ਅਸੀਂ ਆਪਣੀ ਲਕੀਰ ਵੱਡੀ ਕਰੀਏ, ਅਸੀਂ ਇਹਨਾਂ ਤੋਂ ਲੈਣਾ ਕੀ ਹੈ? ਇਹ ਸਰਾਪੇ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਜਿਹੜੇ ਸਰਾਪੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਉਹਨਾਂ ਦਾ ਨਾਂ ਕੀ ਲੈਣਾ? ਅਸੀਂ ਆਪਣੀ ਲਕੀਰ ਵੱਡੀ ਕਰਨੀ। ਬਿਰਤਾਂਤ ਸਿਰਜੇ ਜਾ ਰਹੇ ਨੇ ਔਰ ਆਪਣੀ ਪਾਰਟੀ, ਸਿੱਖਾਂ ਦੀ ਪਾਰਟੀ, ਪੰਥ ਦੀ ਪਾਰਟੀ ਅਖਵਾਉਣ ਵਾਲੇ ਲੀਡਰ ਜਿਹੜੇ ਨੇ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਆਏ ਹੋਏ ਹੁਕਮਨਾਮੇ ਨੂੰ ਸਾਜ਼ਿਸ਼ ਕਹਿ ਰਹੇ ਨੇ। ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਰਹੀ ਹੈ? ਕਹਿੰਦੇ ਜੀ ਸਾਜ਼ਿਸ਼ ਹੈ 2 ਦਸੰਬਰ ਦਾ ਹੁਕਮਨਾਮਾ। ਸਾਜ਼ਿਸ਼ ਘੜੀ ਗਈ ਚੰਡੀਗੜ੍ਹ ਦੇ ਵਿੱਚ ਇੱਕ ਨੇਤਾ ਦੀ ਕੋਠੀ ਦੇ ਵਿੱਚ, ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਹੈ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਔਰ ਛੇਵੇਂ ਪਾਤਸ਼ਾਹ ਦੇ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੈਂ ਆਪ ਜੀ ਨੂੰ ਦੱਸਦਾ, 2 ਦਸੰਬਰ ਤੋਂ ਪਹਿਲੋਂ ਕਿਸੇ ਵੀ ਨੇਤਾ ਦੀ ਕੋਠੀ ਦੇ ਵਿੱਚ ਅਸੀਂ ਨਹੀਂ ਗਏ ਇਸ ਮਸਲੇ ਨੂੰ ਲੈ ਕੇ। 2 ਦਸੰਬਰ ਵੀ ਛੱਡੋ, 10 ਫਰਵਰੀ 2025, ਜਿਸ ਦਿਨ ਇਹਨਾਂ ਨੇ ਮੈਨੂੰ ਜ਼ਲੀਲ ਕਰਕੇ ਜਿਹੜਾ ਹੈ ਉਹ ਘਰੋਂ ਕੱਢਿਆ ਸੀ ਅਕਾਲ ਤਖਤ ਸਾਹਿਬ ਤੇ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ, 10 ਫਰਵਰੀ ਤੋਂ ਪਹਿਲੋਂ ਵੀ ਕਦੇ ਕਿਸੇ ਨੇਤਾ ਦੀ ਕੋਠੀ 'ਚ, ਕਿਸੇ ਨੇਤਾ ਦੇ ਘਰ ਜਿਹੜਾ ਉਹ ਅਸੀਂ ਨਹੀਂ ਗਏ। ਇਹ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਹਾਨੂੰ ਦੱਸਦਾ। ਤੇ ਜਦੋਂ ਤੁਸੀਂ 10 ਫਰਵਰੀ ਨੂੰ ਜਲੀਲ ਕਰਕੇ ਤੁਸੀਂ ਘਰੇ ਤੋਰਤਾ, ਤੇ ਫਿਰ ਤੁਸੀਂ ਚਾਹੁੰਦੇ ਕੀ ਸੀ? ਤੁਸੀਂ ਉਹੀ ਚਾਹੁੰਦੇ ਸੀ ਜਿਹੜਾ 2 ਦਸੰਬਰ ਤੋਂ ਪਹਿਲਾਂ ਤੁਹਾਡੇ ਇੱਕ ਨੇਤਾ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਬਦਨਾਮ ਕਰਾਂਗੇ, ਇਹ ਆਤਮ ਹੱਤਿਆ ਕਰੂਗਾ। ਤੁਸੀਂ ਚਾਹੁੰਦੇ ਸੀ ਕਿ 10 ਫਰਵਰੀ ਨੂੰ ਅਸੀਂ ਜਲੀਲ ਕਰਕੇ ਕੱਢਤਾ, ਇਹ ਆਤਮ ਹੱਤਿਆ ਕਰੂਗਾ। ਆਤਮ ਹੱਤਿਆ ਨਹੀਂ ਕੀਤੀ। ਤੇ 10 ਫਰਵਰੀ ਤੋਂ ਬਾਅਦ ਮੈਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਕਿਹਨੂੰ ਮਿਲਦਾ, ਕਿਹਨੂੰ ਨਹੀਂ ਮਿਲਦਾ, ਤੁਹਾਡਾ ਕੀ ਸਰੋਕਾਰ ਉਹਦੇ ਨਾਲ? ਤੁਸੀਂ ਕੌਣ ਹੁੰਦੇ ਹੋ ਪੁੱਛਣ ਵਾਲੇ? ਜਦੋਂ ਤੁਸੀਂ 10 ਫਰਵਰੀ ਨੂੰ ਮੈਨੂੰ ਰੁਖਸਤ ਕਰ ਦਿੱਤਾ, ਉਸ ਤੋਂ ਬਾਅਦ ਮੈਂ ਕਿਸੇ ਦੇ ਘਰੇ ਜਾਵਾਂ, ਕਿਸੇ ਦੇ ਘਰੇ ਨਾ ਜਾਵਾਂ, ਤੁਹਾਨੂੰ ਕੀ ਮਤਲਬ ਹੈ? 2 ਦਸੰਬਰ ਤੋਂ ਪਹਿਲੋਂ ਕਦੀ ਨਹੀਂ ਗਏ ਔਰ 10 ਫਰਵਰੀ ਤੋਂ ਪਹਿਲੋਂ ਕਦੀ ਨਹੀਂ ਗਏ।
ਬੋਲੇ ਸੋ ਨਿਹਾਲ।
ਤੇ ਤੁਸੀਂ ਐਡਾ ਵੱਡਾ ਪਾਪ ਕਿਵੇਂ ਕਰ ਸਕਦੇ ਹੋ? 2 ਦਸੰਬਰ ਦੇ ਹੁਕਮਨਾਮੇ ਨੂੰ ਸਾਜ਼ਿਸ਼ ਦੱਸਣ ਵਾਲਾ, ਜਿਹੜਾ ਕਿ ਸਾਰੇ ਪੰਥ ਨੇ ਪ੍ਰਵਾਨ ਕੀਤਾ, ਤੇ ਮੰਨ ਲਾ ਸਾਜ਼ਿਸ਼ ਹੈ ਤੇ ਬਦਲ ਕੇ ਦਿਖਾਓ, ਬਦਲ ਦਿਓ। ਜਿਹੜਾ ਸਿੱਖੀ ਨੂੰ ਸਮਝਦਾ ਹੈ, ਜਿਹਦੇ ਅੰਦਰ ਰਾਈ ਦੇ ਦਾਣੇ ਜਿੰਨਾ ਵੀ ਜਿਹਨੂੰ ਗੁਰਮਤ ਦੀ ਸਮਝ ਹੈ, ਉਹ ਇਸ ਹੁਕਮਨਾਮੇ ਨੂੰ ਕਦੇ ਬਦਲ ਨਹੀਂ ਸਕੇਗਾ। ਤੇ ਜਿਹਨੂੰ ਰਾਈ ਦੇ ਦਾਣੇ ਜਿੰਨੀ ਵੀ ਸਮਝ ਨਹੀਂ ਹੈ, ਉਹ ਭਾਵੇਂ ਬਦਲ ਦੇ, ਬਦਲਾ ਲਓ ਜੇ ਸਾਜ਼ਿਸ਼ ਲੱਗਦਾ ਤਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੇ ਮੇਰੇ ਸਾਥੀ ਚਾਰ ਸਿੰਘ ਸਾਹਿਬਾਨ ਜਿਹੜੇ ਨਾਲ ਸੀ, ਉਹ ਗਵਾਹ ਹੈ। ਆਨੰਦ ਸਾਹਿਬ ਦਾ ਪਾਠ ਕਰਕੇ ਫੇਰ ਹੁਕਮਨਾਮਾ ਜਿਹੜਾ ਹੋਇਆ, ਉਹਦੀ ਕਾਰਵਾਈ ਪ੍ਰਾਰੰਭ ਕੀਤੀ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਫੇਰ ਹੀ ਕਾਰਵਾਈ ਨਹੀਂ ਪ੍ਰਾਰੰਭ ਕੀਤੀ, ਬਲਕਿ ਉਸ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇਗ ਸਹਿਤ ਉੱਥੇ ਪੰਜੇ ਸਿੰਘ ਸਾਹਿਬਾਨਾਂ ਨੇ ਜਾ ਕੇ ਅਰਦਾਸ ਕੀਤੀ ਸੀ ਕਿ ਹੇ ਧੰਨ ਗੁਰੂ ਰਾਮਦਾਸ ਮਹਾਰਾਜ, ਅੱਜ ਫੈਸਲਾ ਕਰਨ ਲੱਗੇ ਆ ਉਸ ਲੀਡਰਸ਼ਿਪ ਦਾ ਜਿਹੜੀ ਸਾਡੀ ਵੀ ਅਪਾਇੰਟਿੰਗ ਅਥਾਰਟੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ, ਤੇ ਕਿਤੇ ਡੋਲ ਨਾ ਜਾਈਏ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੀਂ। ਪਹਿਲਾਂ ਹਰਿਮੰਦਰ ਸਾਹਿਬ ਅਰਦਾਸ ਕੀਤੀ ਸੀ, ਫਿਰ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਸੀ, ਤੇ ਅਗਲੇ ਦਿਨ 3 ਦਸੰਬਰ ਨੂੰ ਪਹਿਲੋਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੁਕਰਾਨਾ ਕੀਤਾ ਸੀ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦੇਗ ਸਹਿਤ ਸ਼ੁਕਰਾਨਾ ਕੀਤਾ ਸੀ ਵੀ ਸੱਚੇ ਪਾਤਸ਼ਾਹ, ਆਪਣੇ ਸੇਵਾਦਾਰਾਂ ਦੀ ਤੂੰ ਪੱਤ ਰੱਖ ਲਈ ਹੈ।
ਬੋਲੇ ਸੋ ਨਿਹਾਲ।
ਤੇ ਇਹ ਲੋਕ ਉਸ ਹੁਕਮਨਾਮੇ ਨੂੰ ਸਾਜ਼ਿਸ਼ ਕਹਿਣ ਦਾ ਬਿਰਤਾਂਤ ਸਿਰਜ ਰਹੇ ਆ, ਕਹਿੰਦੇ ਸਾਜ਼ਿਸ਼ ਹੈ ਜੀ, ਸਾਜ਼ਿਸ਼। ਇਸ ਤੋਂ ਘਿਣਾਉਣੀ ਹਰਕਤ ਜਿਹੜੀ ਆ ਉਹ ਕੀ ਹੋ ਸਕਦੀ ਹੈ? ਪਰ ਚਲੋ, ਜਿਵੇਂ ਦਸੂਹਾ ਸਾਹਿਬ ਕਹਿ ਕੇ ਗਏ ਹੈ ਕਿ ਮਰਿਆਂ ਮੁੱਕਿਆਂ ਦਾ ਨਾਂ ਨਹੀਂ ਲਈਦਾ ਬਾਰ-ਬਾਰ, ਵਾਕਈ ਨਹੀਂ ਲਈਦਾ। ਅਸੀਂ ਆਪਣੀ ਲਕੀਰ ਵੱਡੀ ਕਰੀਏ, ਅਸੀਂ ਇਹਨਾਂ ਤੋਂ ਲੈਣਾ ਕੀ ਹੈ? ਇਹ ਸਰਾਪੇ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਜਿਹੜੇ ਸਰਾਪੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਉਹਨਾਂ ਦਾ ਨਾਂ ਕੀ ਲੈਣਾ? ਅਸੀਂ ਆਪਣੀ ਲਕੀਰ ਵੱਡੀ ਕਰਨੀ। ਬਿਰਤਾਂਤ ਸਿਰਜੇ ਜਾ ਰਹੇ ਨੇ ਔਰ ਆਪਣੀ ਪਾਰਟੀ, ਸਿੱਖਾਂ ਦੀ ਪਾਰਟੀ, ਪੰਥ ਦੀ ਪਾਰਟੀ ਅਖਵਾਉਣ ਵਾਲੇ ਲੀਡਰ ਜਿਹੜੇ ਨੇ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਆਏ ਹੋਏ ਹੁਕਮਨਾਮੇ ਨੂੰ ਸਾਜ਼ਿਸ਼ ਕਹਿ ਰਹੇ ਨੇ। ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਰਹੀ ਹੈ? ਕਹਿੰਦੇ ਜੀ ਸਾਜ਼ਿਸ਼ ਹੈ 2 ਦਸੰਬਰ ਦਾ ਹੁਕਮਨਾਮਾ। ਸਾਜ਼ਿਸ਼ ਘੜੀ ਗਈ ਚੰਡੀਗੜ੍ਹ ਦੇ ਵਿੱਚ ਇੱਕ ਨੇਤਾ ਦੀ ਕੋਠੀ ਦੇ ਵਿੱਚ, ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਹੈ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਔਰ ਛੇਵੇਂ ਪਾਤਸ਼ਾਹ ਦੇ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਦੀ